ਅਕਾਲ ਪੁਰਖ ਦੇ ਚਰਨਾਂ ਤੱਕ ਪਹੁੰਚਣ ਲਈ ਇਹ ਮਨੁੱਖਾ ਦੇਹੀ ਇੱਕ ਮਾਧਿਅਮ ਹੈ, ਦੇਵੀ ਦੇਵਤਿਆਂ ਕੋਲ ਵੀ ਹੈ ਨਹੀਂ ਕਿ ਮਨੁੱਖਾ ਦੇਹੀ ਮੰਗਦਾ ਆ ਰਹੀ ਹੈ ਆਤਮਾ। ਇਹ ਜੋ ਮਨੁੱਖਾ ਦੇਹੀ ਹੈ ਨਾ, ਇਹ ਆਤਮਾ ਮੰਗ ਰਹੀ ਹੈ, ਅੱਜ ਦੀ ਨਹੀਂ, ਜੁਗਾਂ ਜੁਗਾਂ ਤੋਂ। ਇਹ ਕਿਸੇ ਧਾਗੇ ਤਵੀਕਿਆਂ ਦੇ ਨਾਲ ਨਹੀਂ ਆਉਣੀ ਮਿਲਣੀ, ਇਹ ਭਾਈ ਭਾਗਾਂ ਦੇ ਨਾਲ ਮਿਲਦੀ ਹੈ। ਬਹੁਤ ਹੀ ਉੱਚੇ ਭਾਗ ਹੁੰਦੇ ਆ ਤਦ ਜਾ ਕੇ 84 ਲੱਖ ਦਾ ਗੇੜ ਘੁੰਮਦਾ। 84 ਲੱਖ ਭਾਈ ਕੋਈ ਗਿਣਤੀ ਨਹੀਂ ਹੈ ਕਿ ਉਹ ਨੋਟਾਂ ਵਾਲੀ ਮਸ਼ੀਨ ਹੁੰਦੀ ਹੈ ਨਾ, ਕਿਵੇਂ ਬੈਂਕ ਵਾਲੇ ਉਹ 'ਚ ਪੈਸੇ ਪਾਉਂਦੇ ਆ ਤੇ ਸਕੈਂਟੀ ਸਾਨੂੰ ਦੱਸ ਦਿੰਦੀ ਹੈ ਕਿ ਕਿੰਨੇ ਲੱਖ ਹੋ ਗਏ, ਕਿੰਨੇ ਹਜ਼ਾਰ ਹੋ ਗਏ। ਇਹ 84 ਲੱਖ ਜੋਨ ਹੈ, ਇੱਦਾਂ ਨਹੀਂ ਨਿਪਟਦੀ ਇਹ। ਅਰਬਾਂ ਸਾਲ ਦਾ ਸਮਾਂ ਹੈ, 7.5 ਅਰਬ ਸਾਲ ਹੈ। ਕਿ ਖੋਜੀਆਂ ਨੇ, ਵਿਦਵਾਨਾਂ ਨੇ ਇਹ ਦੱਸਿਆ, ਕਹਿੰਦੇ ਅਰਬਾਂ ਸਾਲ ਲੱਗਦੇ ਆ ਮਨੁੱਖਾ ਦੇਹੀ ਪ੍ਰਾਪਤ ਕਰਨ ਨੂੰ। ਕਿ ਇੰਨੇ ਸਾਲਾਂ ਤੋਂ ਇਸ ਆਤਮਾ ਦੀਆਂ ਅਰਦਾਸਾਂ ਬੇਨਤੀਆਂ ਨੇ ਕਿ ਮੈਨੂੰ ਮਨੁੱਖਾ ਦੇਹੀ ਮਿਲ ਜਾਵੇ। ਤੇ ਜਦੋਂ ਮਨੁੱਖਾ ਦੇਹੀ ਮਿਲ ਗਈ, ਲਈ ਤਾਂ ਇਸ ਕਰਕੇ ਸੀ ਮੈਂ ਵਾਹਿਗੁਰੂ ਤੇਰਾ ਨਾਮ ਜਪਾਂ, ਤੇਰੀ ਬੰਦਗੀ ਕਰਾਂ, ਤੇਰਾ ਭਜਨ ਕਰਾਂ, ਤੈਨੂੰ ਮੈਂ ਖੁਸ਼ ਕਰਾਂ, ਤੇਰੀ ਖੁਰਾਕ ਪ੍ਰੇਮ ਵਾਲੀ ਮੈਂ ਸੰਪੂਰਨ ਕਰਾਂ, ਤਾਂ ਕਿ ਤੂੰ ਮੈਨੂੰ ਆਪਣੇ ਘਰ ਦੇ ਵਿੱਚ ਪ੍ਰਵੇਸ਼ ਹੋਣ ਦੀ ਪਰਮਿਸ਼ਨ ਆਗਿਆ ਦੇ ਦੇਵੇਂ। ਇਹ ਹੈ ਸਾਡੀ ਆਤਮਾ ਜਿਹੜੀ ਜੁਗਾਂ ਜੁਗਾਂ ਤੋਂ ਅਰਦਾਸਾਂ ਬੇਨਤੀ ਕਰਦੀ ਆ ਰਹੀ ਹੈ ਕਿ ਮਨੁੱਖਾ ਦੇਹੀ ਦੇ, ਮਨੁੱਖਾ ਦੇਹੀ ਦੇ ਸਦਕਾ ਹੀ ਮੈਂ ਤੇਰੇ ਨਾਲ ਮਿਲ ਸਕਦਾ। ਕਿ ਜੁਗਾਂ ਜੁਗਾਂ ਦੀ ਅਰਦਾਸ ਪ੍ਰਵਾਨ ਹੋਈ ਤੇ ਅੱਜ ਮਨੁੱਖਾ ਦੇਹੀ ਮਿਲ ਗਈ। ਅਰਦਾਸਾਂ ਤਾਂ ਬੜੀਆਂ ਹੋ ਗਈਆਂ, ਜਿਵੇਂ ਬਬੀਹਾ ਅਰਦਾਸਾਂ ਕੀਤੀਆਂ, ਵਾਹਿਗੁਰੂ ਨੇ ਸੁਣ ਵੀ ਲਈ, ਮੀਂਹ ਵੀ ਪਵਾਤਾ, ਤੇ ਫਿਰ ਮੀਂਹ ਤੋਂ ਬਚਣ ਲਈ ਡਰ ਕੇ ਅੰਦਰ ਬਹਿ ਗਿਆ। ਪਹਿਲਾਂ ਅਰਦਾਸਾਂ ਕਰਦਾ ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਗਾ। ਬੱਦਲਾਂ ਨੂੰ ਕਿਹਾ ਵਾਹਿਗੁਰੂ ਨੇ, ਚੱਲ ਵੀ ਮੇਰੇ ਭਗਤ ਮੇਰੇ ਅਰਦਾਸ ਕਰਨ ਵਾਲੇ, ਉਹਨਾਂ ਦੀ ਅਰਦਾਸ ਪਹੁੰਚੀ ਹੈ, ਮੀਂਹ ਪਵੇ। ਹੁਣ ਇੰਨੀ ਘਾਲਣਾ ਕਰਕੇ ਮੀਂਹ ਪਾਇਆ ਤੇ ਵੜ ਕੇ ਅੰਦਰ ਬਹਿ ਗਏ ਹੈ ਕਿ ਮੈਂ ਗਿੱਲਾ ਹੀ ਨਾ ਹੋ ਜਾਵਾਂ। ਆਹੀ ਹਾਲ ਸਾਡਾ।
ਕਿ ਭਾਈ ਮਨੁੱਖਾ ਦੇਹੀ ਜੁਗਾਂ ਜੁਗਾਂ ਤੋਂ ਬਾਅਦ ਮਿਲਦੀ ਹੈ। ਕਿਸ ਵਾਸਤੇ? ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ। ਜੁਗਾਂ ਜੁਗਾਂ ਦੀ ਅਰਦਾਸ ਬੇਨਤੀ ਹੈ, ਅੱਜ ਦੇਹੀ ਮਿਲ ਗਈ, ਅੱਜ ਫਿਰ ਅੰਦਰ ਵੜਿਆ ਬੈਠਾ। ਕਿ ਅੱਜ ਕੇਵਲ ਤੋਂ ਕੇਵਲ ਤੂੰ ਸੰਸਾਰ ਦੇ ਨਾਲ ਲਿਪਟ ਗਿਆ। ਰੈਣ ਗਵਾਈ ਸੋਏ ਕੇ, ਜਿਹੜਾ ਸਮਾਂ ਤੂੰ ਸੌਂ ਕੇ ਕੱਢਿਆ ਰਾਤ ਨੂੰ, ਇਹ ਤਾਂ ਗਵਾ ਲਿਆ ਤੂੰ, ਪਾਇਆ ਨਹੀਂ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ। ਹੁਣ ਦਿਨ ਸ਼ੁਰੂ ਹੋ ਗਏ, ਉੱਠਣਾ ਹੀ ਤਾਂ ਜੇ ਹੱਥ 'ਚ ਚਾਹ ਦਾ ਗਲਾਸ ਹੋਵੇਗਾ, ਚਾਹ ਦੇ ਨਾਲ ਬਿਸਕੁਟ ਮਿਲ ਜਾਣ, ਕਿ ਖਾਣ ਨੂੰ ਕੋਈ ਨਮਕੀਨ ਮਿਲ ਜੇ, ਹੋਰ ਨਹੀਂ ਤਾਂ ਹੋਰ ਰਾਤ ਵਾਲੀ ਆ ਮੱਕੀ ਦੇ ਰੋਟੀਆਂ ਗਰਮ ਕਰ ਲਿਓ, ਉਹ ਵੀ ਬਿਸਕੁਟਾਂ ਵਾਂਗ ਸਵਾਦ ਦਿੰਦੀ। ਕਿ ਕੁਝ ਖਾਣ ਨੂੰ ਦੇ ਦੇ ਚਾਹ ਦੇ ਨਾਲ। ਸ਼ੁਰੂਆਤ ਹੋ ਗਈ ਕਿੱਥੋਂ? ਪਾਤਸ਼ਾਹ ਕਹਿੰਦੇ ਰਾਤ ਤਾਂ ਤੂੰ ਗਵਾ ਲਈ, ਰਾਤ ਵੀ ਗਵਾਈ ਹੈ, ਸਫਲ ਨਹੀਂ ਹੋਈ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ, ਦਿਨ ਵੀ ਗਵਾ ਲਿਆ ਖਾ ਪੀ ਕੇ। ਦਿਵਸ ਤੇਰਾ ਦਿਨ ਖਾਣ ਪੀਣ ਨਾਲ ਸਫਲ ਨਹੀਂ ਹੋਇਆ, ਜਾਂ ਰਾਤ ਤੇਰੀ ਸੌਣ ਦੇ ਨਾਲ ਸਫਲ ਨਹੀਂ ਹੋਈ, ਗਵਾ ਲਈ। ਦਿਨ ਵੀ ਗਵਾ ਲਿਆ, ਰਾਤ ਵੀ ਗਵਾ ਲਈ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ। ਕਿ ਉਹ ਤਾਂ ਮੂਰਖ ਹੀ ਹੋਵੇਗਾ ਨਾ, ਕਿ ਹੀਰੇ ਮੋਤੀ ਤਾਂ ਭਾਈ ਤਾਜ ਚ ਲੱਗਦੇ ਆ, ਗਲੇ ਦਾ ਹਾਰ ਬਣਦੇ ਆ, ਤੇ ਤੂੰ ਇਸ ਕਰਕੇ ਗਧੇ ਦੇ ਗਲ 'ਚ ਪਾ ਲਿਆ ਕਿ ਰਾਤ ਨੂੰ ਜਦੋਂ ਅੰਧੇਰਾ ਹੁੰਦਾ ਮੈਂ ਚੱਲਾਂ, ਮੈਨੂੰ ਰੋਸ਼ਨੀ ਮਿਲੇ। ਤੇ ਹੋਇਆ ਨਾ ਮੂਰਖਾਂ ਦਾ ਮੂਰਖ ਹੀ ਫਿਰ, ਕਿ ਤੈਨੂੰ ਉਸ ਹੀਰੇ ਦੀ ਕੀਮਤ ਹੀ ਨਹੀਂ ਪਤਾ, ਜਿਵੇਂ ਤੈਨੂੰ ਤੇਰੀ ਮਨੁੱਖਾ ਦੇਹੀ ਦੀ ਕੀਮਤ ਨਹੀਂ ਪਤਾ। ਪਾਤਸ਼ਾਹ ਕਹਿੰਦੇ ਦਿਨ ਵੀ ਗਵਾ ਲਿਆ, ਰਾਤ ਵੀ ਗਵਾ ਲਈ, ਓਏ ਮੂਰਖਾ ਇਹਨੂੰ ਸਫਲ ਕਰ ਲੈ। ਸਫਲ ਹੋਊਗੀ ਤਦ ਜਦੋਂ ਕਾਰਜ ਕਰੇਗਾ ਜਿਸ ਲਈ ਮਨੁੱਖਾ ਦੇਹੀ ਮਿਲੀ ਹੈ, ਗੁਰ ਸੇਵਾ ਤੇ ਭਗਤ ਕਮਾਈ। ਹੁਣ ਆ ਜਿਹੜੀ ਭਗਤੀ ਔਰ ਸੇਵਾ ਦਿੰਦਾ ਪਤਾ ਕਿਹਨੂੰ ਆ? ਜਿਸ ਨੂੰ ਤੇਰੀ ਮਿਹਰ, ਮਿਹਰ ਤੋਂ ਬਗੈਰ ਨਹੀਂ ਮਿਲਣੀ। ਕਿ ਹਰ ਇੱਕ ਦੇ ਭਾਗ ਨਹੀਂ ਭਾਈ। ਜਿਵੇਂ ਕਿਹਾ ਨਾ ਕਿ ਗੁਰਚਰਨਾਂ ਵਿੱਚ ਆ ਕੇ ਆ ਜਿਹੜੇ ਦਰਸ਼ਨਦਾਰੇ ਕਰ ਲੈਣੇ, ਇਹ ਵੀ ਇੱਕ ਭਾਗ ਆ, ਨਹੀਂ ਤਾਂ ਇਹ ਵੀ ਨਸੀਬ ਨਹੀਂ ਹੁੰਦੇ ਭਾਈ, ਕਿ ਇਹ ਵੀ ਭਾਗਾਂ ਤੋਂ ਬਗੈਰ ਪ੍ਰਾਪਤ ਨਹੀਂ ਹੁੰਦੇ। ਤੇਰੇ ਭਾਗ ਮਾੜੇ ਨੇ ਭਾਈ, ਆਇਆ ਤਾਂ ਹੈ ਮਨੁੱਖਾ ਦੇਹ ਵਿੱਚ, ਪਰ ਉਸ ਪਾਗਲ ਬਬੀਹੇ ਵਾਂਗ ਅੰਦਰ ਵੜ ਕੇ ਬੈਠਾ, ਅਰਦਾਸਾਂ ਕਰਾ ਕੇ ਮੀਂਹ ਤਾਂ ਪਵਾ ਲਿਆ, ਹੁਣ ਭਿੱਜਣ ਦਾ ਮਾਰਾ ਕਿ ਭਿੱਜ ਹੀ ਨਾ ਜਾਈਏ। ਉਸੇ ਤਰ੍ਹਾਂ ਇਹ ਮਨੁੱਖ ਹੈ, ਅਰਦਾਸਾਂ ਬੇਨਤੀਆਂ ਨਾਲ ਮਨੁੱਖਾ ਦੇਹੀ ਮਿਲ ਗਈ ਹੈ, ਅੱਜ ਮਿਲੀ ਹੈ, ਲੈ ਵੀ ਲਈ ਹੈ ਤੇ ਗਵਾ ਰਹੇ ਹਾਂ, ਸਫਲ ਨਹੀਂ ਕਰ ਰਹੇ। ਕਰ ਲੈ ਗੁਰ ਸੇਵਾ ਤੇ ਭਗਤ ਕਮਾਈ। ਕਰੂਗਾ ਕੌਣ? ਜਿਹੜਾ ਉਹਦੇ ਬਚਨ ਮੰਨਣੇ ਸ਼ੁਰੂ ਕਰ ਦਿੰਦਾ। ਕਿ ਸ਼ੁਰੂਆਤ ਤਾਂ ਬਚਨਾਂ ਤੋਂ ਸ਼ੁਰੂਆਤ ਹੁੰਦੀ ਹੈ, ਗੁਰੂ ਦੇ ਮੰਨਣ ਤੋਂ। ਇਹ ਤੁਹਾਡੇ ਕੰਮ ਕਾਰ ਰੱਖੇ ਹੁੰਦੇ ਨੇ, ਭਾਵੇਂ ਘਰਾਂ ਦੇ ਵਿੱਚ ਹੋਏ ਕੋਈ ਝਾੜੂ ਪੋਚੇ ਨੂੰ, ਭਾਵੇਂ ਖੇਤਾਂ 'ਚ ਕੋਈ ਪੱਠੇ ਵੱਢਣ ਨੂੰ, ਕੋਈ ਖੇਤ ਦੀ ਵਾਹੀ ਵਾਸਤੇ ਰੱਖੇ ਹੁੰਦੇ ਆ ਨਾ ਭਾਈ ਮਜ਼ਦੂਰ। ਜੇ ਤੁਹਾਡੀ ਪਹਿਲੇ ਦਿਨ ਤੋਂ ਹੀ ਸੁਣਨੀ ਸ਼ੁਰੂ ਨਹੀਂ ਕਰੇਗਾ ਉਹ ਕਿ ਤੁਹਾਡੀ ਮੰਨਣੀ ਕੋਈ ਨਹੀਂ, ਦੂਜੇ ਦਿਨ ਤੁਸੀਂ ਕਹਿਣਾ ਚੱਲ ਬਈ ਤੈਨੂੰ ਅਗਲਾ ਹੁਕਮ ਦੇ, ਤੂੰ ਚੱਲਦਾ ਬਣ ਇੱਥੋਂ। ਉਹ ਗੱਲ ਤਾਂ ਮੰਨੀ ਨਹੀਂ। ਕਿ ਅਗਲੇ ਕੰਮ ਤਾਂ ਤੈਨੂੰ ਤਦ ਦੱਸੇ ਜਾਣਗੇ ਜੋ ਪਹਿਲੇ ਪੂਰਨ ਕਰੇਗਾ ਨਾ। ਜਦੋਂ ਪਹਿਲਾਂ ਹੀ ਜਵਾਬ ਤਾਂ ਅਗਲਾ ਤੋਰਨ ਦਾ ਘਰੋਂ ਪਈ, ਫਿਰ ਕਿਹੜੀ ਤਨਖਾਹ ਮਿਲਣੀ ਹੈ, ਕਿਹੜੀ ਤੇਰੀ ਰੋਟੀ ਪਾਣੀ ਦਾ ਉਹਨੇ ਜੁਗਾੜ ਕਰਕੇ ਦੇਣਾ, ਕੁਛ ਨਹੀਂ ਕਰਦਾ ਨਾ। ਜਦੋਂ ਸ਼ੁਰੂਆਤ ਚੰਗੀ ਹੋ ਜਾਵੇਗੀ ਨਾ, ਇਹ ਜਦੋਂ ਸ਼ੁਰੂਆਤ ਚੰਗੀ ਹੋਵੇਗੀ, ਮੁੱਢ ਕਿ ਮੁੱਢ ਦੀ ਸ਼ੁਰੂਆਤ ਗੁਰਮਤਿ ਹੁੰਦੀ ਹੈ ਮੰਨਣ ਦਾ। ਮੈਂ ਤੇਰੇ ਦੁਆਰੇ ਤੇ ਆਇਆ, ਹੇ ਮੇਰੇ ਵਾਹਿਗੁਰੂ, ਮੈਂ ਤੇਰਾ ਹਰ ਇੱਕ ਹੁਕਮ ਮੰਨਾਂਗਾ ਕਿ ਮੈਂ ਜੋ ਤੁਸੀਂ ਕਹੋਗੇ, ਜੋ ਗੁਰ ਕਹੇ ਸੋਈ ਭਲ ਮਾਨੋ। ਬਾਰ-ਬਾਰ ਇਹ ਮੌਕਾ ਨਹੀਂ ਮਿਲਦਾ। ਇਹ ਗੁਰੂ ਦੇ ਬਚਨ ਕਮਾਉਣ ਦਾ, ਗੁਰੂ ਦੀ ਸਿੱਖੀ ਕਮਾਉਣ ਦਾ, ਇਹ ਬਾਰ-ਬਾਰ ਨਹੀਂ ਮਿਲਦੀ। ਕੌਮ ਦੇ ਮਹਾਨ ਸ਼ਹੀਦ, ਸ਼ਹੀਦ ਬਾਬਾ ਮਨੀ ਸਿੰਘ 52 ਜੀ ਕਰਦੇ ਕੌਮ ਦੇ ਲੇਖੇ, ਧਰਮ ਦੇ ਲੇਖੇ, ਸੱਚ ਦੇ ਮਾਰਗ ਦੇ ਲੇਖੇ ਲੱਗੇ। ਕਿ ਜਦੋਂ ਬੰਦ-ਬੰਦ ਕੱਟਣ ਲੱਗਿਆ ਨਾ ਭਾਈ ਮਨੀ ਸਿੰਘ ਜੀ ਦਾ, ਜਲਾਦ ਕਹਿੰਦਾ, ਉਹ ਭਾਈ ਉਹ ਮਿੰਨਤ ਤਰਲਾ ਕਰ ਲੈ ਕੋਈ, ਉਹ ਤੇਰਾ ਬੰਦ-ਬੰਦ ਕੱਟਿਆ ਜਾਣਾ। ਇਹ ਮਨੁੱਖਾ ਦੇਹੀ ਕਿਤੇ ਬਾਰ-ਬਾਰ ਮਿਲਦੀ, ਇੰਨਾ ਸੋਹਣਾ ਸਰੀਰ, ਕੋਈ ਫਰਿਆਦ ਕਰ ਲੈ, ਓਏ ਮੰਨ ਜਾ ਤੂੰ, ਤੂੰ ਮੁਸਲਮਾਨ ਬਣ ਜਾ, ਧਰਮ ਅਪਣਾ ਲੈ, ਕੁਰਾਨ ਸ਼ਰੀਫ ਨੂੰ ਮੰਨਣਾ ਸ਼ੁਰੂ ਕਰ ਦੇ। ਉਹ ਕਹਿੰਦੇ ਜੋ ਕੁਰਾਨ ਸ਼ਰੀਫ ਨੂੰ ਅਸੀਂ ਮੰਨਦੇ ਹਾਂ, ਤੂੰ ਨਹੀਂ ਉੱਦਾਂ ਦੀ ਮੰਨਦਾ। ਅਸੀਂ ਕੁਰਾਨ ਸ਼ਰੀਫ ਹੋਏ, ਗੁਰੂ ਗ੍ਰੰਥ ਸਾਹਿਬ ਹੋਏ, ਸਭ ਧਰਮਾਂ ਨੂੰ ਉਸ ਅਕਾਲ ਪੁਰਖ ਦਾ ਹੁਕਮ ਮੰਨ ਕੇ ਅਦਬ ਸਤਿਕਾਰ ਕਰਦੇ ਹਾਂ, ਪਰ ਤੇਰੇ ਹੁਕਮ ਦੇ ਵਿੱਚ ਕਿਉਂ ਕਰੀਏ?
ਉਹ ਜਿਹੜੀ ਗੱਲ ਤੂੰ ਮੈਨੂੰ ਕਹਿਣਾ ਨਾ ਕਿ ਮਨੁੱਖਾ ਦੇਹੀ ਇਹ ਵਾਰ-ਵਾਰ ਇਹ ਨਹੀਂ ਮਿਲਣੀ, ਕਿਉਂ ਗਵਾਉਣਾ ਹੈ ਭਾਈ? ਤੇ ਅੱਗੇ ਭਾਈ ਮਨੀ ਸਿੰਘ ਜੀ ਸ਼ਹੀਦ ਪਤਾ ਕੀ ਜਵਾਬ ਦਿੰਦੇ? ਉਹ ਕਹਿੰਦੇ ਜੇ ਮਨੁੱਖਾ ਦੇਹੀ ਵਾਰ-ਵਾਰ ਨਹੀਂ ਮਿਲਦੀ ਤੇ ਸਿੱਖੀ ਕਮਾਉਣ ਦਾ ਮੌਕਾ ਵੀ ਵਾਰ-ਵਾਰ ਨਹੀਂ ਮਿਲਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਦੇ ਬਚਨ ਕਮਾਉਣ ਦਾ ਮੌਕਾ ਵੀ ਵਾਰ-ਵਾਰ ਨਹੀਂ ਮਿਲਦਾ, ਤੇ ਤੂੰ ਤਾਂ ਗਵਾਈ ਜਾ ਰਿਹਾ, ਹਰ ਦਿਨ ਗਵਾ ਰਿਹਾ। ਜਿਸ ਕੰਮ ਲਈ ਤੂੰ ਭੱਜਿਆ ਫਿਰਦਾ, ਦੋਨੇ ਪਾਤਸ਼ਾਹ ਨੇ ਕਹਿਤਾ ਰੈਣ ਗਵਾਈ ਗਵਾ ਲਿਆ ਸੋਏ ਕੇ, ਕਿ ਜਿਹੜਾ ਤੂੰ ਰਾਤ ਸੁੱਤਾ ਇਹ ਤਾਂ ਗਵਾ ਲਿਆ ਸਮਾਂ, ਸਫਲ ਨਹੀਂ ਹੋਇਆ। ਦਿਨ ਚੜ੍ਹੇ ਵੀ ਸੁਰਤ ਨਾ ਆਈ ਕਿ ਚਲੋ ਹੁਣ ਗੁਰੂ ਦੇ ਬਚਨ ਕਮਾ ਲਈਏ, ਸਿੱਖੀ ਕਮਾ ਲਈਏ। ਹੁਣ ਵੀ ਕਿ ਹੁਣ ਵੀ ਸਿਰਫ ਕੇਵਲ ਤੋਂ ਕੇਵਲ। ਪਾਤਸ਼ਾਹ ਕਹਿੰਦੇ ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ। ਦੋਨੇ ਸਮੇਂ ਗਵਾ ਲਏ। ਜਦ ਤੱਕ ਤੂੰ ਜਿਉਂਦਾ ਰਹਿਣਾ ਇਹੀ ਕੁਛ ਕਰਨਾ। ਇਹਦੇ ਵਿੱਚੋਂ ਸਫਲਤਾ ਉਹ ਸਮਾਂ ਜਿਹੜਾ ਸੇਵਾ ਔਰ ਭਗਤੀ ਵੱਲ ਲਾਏਗਾ, ਕਿ ਆਪਣਾ ਜਨਮ ਸਫਲ ਤਦ ਹੋਣਾ ਹੈ ਜਦੋਂ ਸਤਿਗੁਰੂ ਦੇ ਬਚਨ ਮੰਨੇਗਾ। ਤੇਰੀ ਸੇਵਾ ਕੀਤੀ ਹੋਈ, ਤੇਰਾ ਸਿਮਰਨ ਕੀਤਾ ਹੋਇਆ। ਕਦੇ ਪੁੱਛਿਆ ਮੈਂ ਗੁਰਦੁਆਰੇ ਗਿਆ, ਸੇਵਾ ਕਰਕੇ ਆਇਆ, ਸਿਮਰਨ ਕਰਕੇ ਆਇਆ, ਅੱਖਾਂ ਮੀਚ ਕੇ ਪਾਠ ਕੀਤਾ, ਮਾਲਾ ਫੜੀ ਹੈ, ਕੁਛ ਕੀਤਾ, ਪ੍ਰਵਾਨ ਹੋਇਆ? ਗੱਲ ਤਾਂ ਹੈ, ਮੈਂ ਤਾਂ ਜਿਹਨੂੰ ਸੁਣਾਉਣਾ ਸੀ ਕਿ ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ, ਕਨਫਰਮ ਤਾਂ ਕਰਦੇ ਹਾਂ ਨਾ ਆਪਾਂ ਕਿ ਉਹ ਤੱਕ ਗੱਲ ਪਹੁੰਚ ਗਈ ਸਾਡੀ, ਸੁਣਦਾ ਉਹ, ਕਿ ਉਹਦੇ ਕੰਨੀ ਮੇਰੀ ਆਵਾਜ਼ ਪੈ ਗਈ ਤਦੀ ਤਾਂ ਉਹ ਮੇਰੀ ਗੱਲ ਸੁਣੇਗਾ, ਮੰਨੇਗਾ ਨਾ। ਕਿ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ ਤੇ ਉਹਦਾ ਜਵਾਬ ਤਾਂ ਤਦ ਆਏਗਾ ਜੇ ਉਹਨੂੰ ਸੁਣੀ ਹੋਵੇ। ਕਿ ਅਰਦਾਸ ਜੋ ਆਪਾਂ ਅਨੇਕਾਂ ਅਰਦਾਸਾਂ ਕਰਦੇ ਹਾਂ, ਹਰ ਦਿਨ ਕਰਦੇ ਹਾਂ, ਹਰ ਗੁਰੂ ਘਰ ਵਿੱਚ ਹੁੰਦੀ ਹੈ, ਹਰ ਕੋਈ ਸਿੱਖ ਕਰਦਾ ਹੈ। ਕਦੇ ਸੋਚਿਆ ਕਿ ਉਸ ਵਾਹਿਗੁਰੂ ਨੇ ਸੁਣ ਲਈ ਜਾਂ ਅੱਖਰਾਂ 'ਚ ਹੀ ਫਸ ਕੇ ਰਹਿ ਗਏ ਅਸੀਂ? ਆਪਾਂ ਅੱਖਰਾਂ 'ਚ ਹੀ ਫਸੇ ਹੋਏ ਹਾਂ ਕਿ ਅਰਦਾਸ ਦੇ ਬੜੇ ਝਮੇਲੇ ਆ। ਕਹਿੰਦੇ ਜੋ ਪਹਿਲੀ ਪੌੜੀ ਪੜ੍ਹਦੇ ਆ ਨਾ, ਇਹ ਤਾਂ ਦਸਵਾਂ ਗ੍ਰੰਥ ਦੀ ਹੈ ਜਿਹੜੀ ਪੜ੍ਹਦੇ ਆ ਨਾ, ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਇਹ ਅਸਲ ਦੇ ਵਿੱਚ ਦਸਮ ਗ੍ਰੰਥ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ 1430 ਅੰਗ ਆ, ਉਹਦੇ 1428 ਆ। ਇੱਥੇ ਮੱਧ ਦੀ ਅਰਦਾਸ ਜਿਹਨੂੰ ਅਸੀਂ ਮੰਨਦੇ ਹਾਂ ਉਹ ਹੈ 705 ਅੰਗ ਤੇ। ਤੇ ਸ਼ੁਰੂਆਤ ਹੁੰਦੀ ਹੈ ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ। ਉਸੇ ਤਰ੍ਹਾਂ ਹੀ ਦਸਮ ਗ੍ਰੰਥ, ਉਹਦਾ ਅੱਜ ਤੱਕ ਨਹੀਂ ਪਤਾ ਲੱਗਾ ਕਿਹਨੇ ਰਚਿਆ ਹੋਇਆ, ਕਿ ਬਹੁਤੇ ਗ੍ਰੰਥ ਤਾਂ ਸਾਡੇ ਸਿਰ ਤੇ ਮੜ੍ਹੇ ਹੋਏ ਨੇ, ਉਹ ਕਨਫਰਮ ਨਹੀਂ ਹੈ।
ਕੌਮ ਦੁਬਿਧਾ ਦੇ ਵਿੱਚ ਹੈ। ਇਸ ਦੁਬਿਧਾ ਨੂੰ ਤਾਂ ਕੇਵਲ ਤੋਂ ਕੇਵਲ ਉਹ ਅਕਾਲ ਪੁਰਖ ਹੀ ਕੱਢ ਸਕਦਾ ਭਾਈ। ਚਲੋ ਰਹੋ ਵਿਚਾਰ, ਇਹ ਵਿਚਾਰਾਂ ਆਪਾਂ, ਇਹ ਤਾਂ ਵਿਦਵਾਨਾਂ ਦੀਆਂ ਵਿਚਾਰਾਂ ਹੁੰਦੀਆਂ, ਕੋਈ ਸਮਝਦਾ, ਕੋਈ ਸਮਝਾਉਂਦਾ, ਕੋਈ ਸਿੱਖਦਾ, ਕੋਈ ਸਿਖਾਉਂਦਾ, ਇਸ ਤਰ੍ਹਾਂ ਹੁੰਦਾ ਕਿ ਜਿੱਥੇ ਜਾ ਕੇ ਮੱਧ ਦੀ ਅਰਦਾਸ, ਜਿਵੇਂ ਜੈਤਸਰੀ ਵਾਰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੈਤਸਰੀ ਵਾਰ ਵਿੱਚ ਮੱਧ ਦੀ ਅਰਦਾਸ ਹੈ। ਉਸੇ ਤਰ੍ਹਾਂ ਹੀ ਦਸਮ ਗ੍ਰੰਥ ਦੇ ਜੋ ਚੰਡੀ ਦੀ ਵਾਰ ਆਉਂਦੀ ਹੈ ਨਾ, ਇੰਨਾ ਕੁ ਤਾਂ ਹਰੇਕ ਨੇ ਸੁਣਿਆ ਹੁੰਦਾ ਕਿ ਜੋ ਕੋਈ ਬੰਦਾ ਬਾਹਲਾ ਗੁੱਸੇ ਖੋਰ ਹੋਏ, ਲੜ ਕੇ ਆਵੇ ਨਾ, ਉਹ ਕਹਿੰਦੇ ਪਤਾ ਨਹੀਂ ਕਿਹੜੀ ਚੰਡੀ ਆ ਗਈ, ਪਤਾ ਨਹੀਂ ਕਿਹੜਾ ਚੰਡਾਲ ਚੜ੍ਹ ਗਿਆ। ਇਹ ਉਹੀ ਚੰਡੀ ਹੈ, ਚੰਡੀ ਦੀ ਵਾਰ। ਚੰਡੀ ਦੀ ਵਾਰ ਦਾ ਪਹਿਲੀ ਪੌੜੀ ਜਦੋਂ ਆਰੰਭ ਹੁੰਦੀ ਹੈ, ਉੱਥੇ ਇਹ ਪੰਕਤੀ ਲਿਖੀ ਹੋਈ ਹੈ, ਇਹ ਪੌੜੀ ਲਿਖੀ ਹੋਈ ਹੈ, ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਹੁਣ ਜੇ ਸਾਰੀ ਪੜ੍ਹਦੇ ਆ ਨਾ ਆਪਾਂ, ਕਹਿੰਦੇ ਜੀ ਇਹ ਬੋਲਿਆ ਕਰੋ, ਨਾ ਬੋਲਿਆ ਕਰੋ। ਕੋਈ ਕਹਿੰਦਾ ਦਸਮ ਗ੍ਰੰਥ ਦੀ ਹੈ, ਤੇ ਫਿਰ ਅੱਗੇ ਕਹਿੰਦੇ ਗੁਰਦੁਆਰਿਆਂ ਦੇ ਇਸ ਤਰ੍ਹਾਂ ਨਾਂ ਲੈਣੇ ਆ। ਇਹ ਤਾਂ ਹੁਣ ਭਾਈ ਸਭ ਨੂੰ ਪਤਾ ਹੈ ਕਿ ਗੁਰਦੁਆਰੇ ਜਿਹੜੇ ਕਹੇ ਜਾਂਦੇ ਆ ਨਾ ਕਿ ਜਿਨ੍ਹਾਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਉਹ ਤਾਂ ਸੰਨ 47 ਤੋਂ ਵਿਛੜਿਆ ਨਾ। ਅਰਦਾਸ ਤਾਂ ਉਦੋਂ ਪਹਿਲਾਂ ਦੀ ਹੁੰਦੀ ਹੈ। ਉਹ ਤਾਂ ਜਦੋਂ ਗੁਰੂ ਨਾਨਕ ਸਾਹਿਬ 1469 ਚ ਆ ਗਏ, ਪ੍ਰਕਾਸ਼ ਹੋਇਆ ਉਹਨਾਂ ਦਾ, ਸਿੱਖਾਂ ਨੂੰ ਜੋ ਗਿਆਨ ਦੇਣਾ ਦਿੱਤਾ ਸ਼ੁਰੂ ਕੀਤਾ, ਅਰਦਾਸ ਉਦੋਂ ਹੁੰਦੀ ਹੈ। ਉਦੋਂ ਪਹਿਲਾਂ ਵੀ ਸੰਸਾਰ ਦੇ ਵਿੱਚ ਤਾਂ ਅਰਦਾਸ ਸੀ, ਅਰਦਾਸ ਬੇਨਤੀ ਸਿੱਖਾਂ 'ਚ ਵੀ ਸੀ, ਦੁਨੀਆ ਦੇ ਵਿੱਚ ਵੀ ਸੀ। ਹਰ ਕੋਈ ਪ੍ਰਾਰਥਨਾ ਕਰਦਾ ਸੀ, ਹਰ ਕੋਈ ਬੇਨਤੀ ਕਰਦਾ ਸੀ। ਅਰਦਾਸ ਦਾ ਮਤਲਬ ਹੁੰਦਾ ਬੇਨਤੀ, ਹੇ ਪ੍ਰਭੂ ਕਿਰਪਾ ਕਰ। ਉਹ ਤਾਂ ਸਾਰੀ ਦੁਨੀਆ ਅੱਜ ਵੀ ਕਰਦੀ ਹੈ ਕਿ ਸਿੱਖ ਜਗਤ ਦੇ ਵਿੱਚ ਜਿਹੜੇ ਆ ਗੁਰਦੁਆਰਿਆਂ ਦੇ ਨਾਂ ਐਡ ਹੋਏ ਆ, ਸੰਨ 47 ਚ ਹੋਏ ਆ, ਕਿ ਉਦੋਂ ਪਹਿਲਾਂ ਇਹ ਬਗੈਰ ਨਾਮ ਤੋਂ, ਕਿਉਂ ਪਹਿਲਾਂ ਗੁਰਦੁਆਰਿਆਂ ਤੋਂ ਅਸੀਂ ਵਿਛੜੇ ਨਹੀਂ ਸੀ ਨਾ। ਇਹ ਤਾਂ ਜਿਉਂ ਜਿਉਂ ਸਾਡੀ ਲੋੜ ਹੁੰਦੀ ਹੈ ਆਪਾਂ ਉਹਦੀ, ਜਿਵੇਂ ਕਿਸੇ ਦੇ ਘਰੇ ਬੱਚਾ ਹੋਇਆ, ਉਹਦੀ ਅਰਦਾਸ ਬੇਨਤੀ, ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਬੱਚੇ ਨੂੰ ਗੁਰਸਿੱਖੀ ਜੀਵਨ ਬਖਸ਼ਿਸ਼ ਕਰੀਂ, ਗੁਰਮਤਿ ਦਾ ਮਾਰਗ ਦੇਈਂ, ਮਾਤਾ ਪਿਤਾ ਦੇ ਆਗਿਆਕਾਰੀ, ਦੇਸ਼ ਕੌਮ ਦੀ ਸੇਵਾ ਦਾ। ਇਹ ਬੱਚੇ ਦੀ ਅਰਦਾਸ ਹੋ ਗਈ, ਅੱਖਰ ਲਾਤੇ ਨਾ ਵਿੱਚ। ਹੁਣ ਇਹ ਨਹੀਂ ਕਿ ਇਹ ਹਰ ਅਰਦਾਸ ਵਿੱਚ ਵਰਤੇ ਜਾਣਗੇ, ਜਿੱਥੇ ਇਹਨਾਂ ਦੀ ਲੋੜ ਸੀ ਇੱਥੇ ਵਰਤ ਲਈ ਪਈ। ਜੇ ਕੋਈ ਮਰ ਗਿਆ ਫਿਰ ਕਹਿੰਦੇ ਭਾਈ ਇਸ ਵਾਹਿਗੁਰੂ ਇਹ ਰੂਹ ਸੰਸਾਰਕ ਯਾਤਰਾ ਪੂਰੀ ਕਰ ਲਈ ਹੈ। ਅਸਲ 'ਚ ਹੋਈ ਨਹੀਂ ਹੁੰਦੀ, ਉਹ ਸਰੀਰਕ ਯਾਤਰਾ ਪੂਰੀ ਹੁੰਦੀ ਹੈ। ਆਤਮਾ ਦੀ ਯਾਤਰਾ ਕਦੇ ਨਹੀਂ ਖਤਮ ਹੁੰਦੀ ਇਹ ਸੰਸਾਰਕ ਯਾਤਰਾ ਪੂਰੀ ਕਰਕੇ।
ਸਰੀਰ ਨੇ ਯਾਤਰਾ ਪੂਰੀ ਕੀਤੀ ਹੈ, ਆਤਮਾ ਨੇ, ਆਤਮਾ ਫਿਰ ਇੱਥੇ ਦੀ ਇੱਥੇ ਹੀ। ਜਾਂ ਤਾਂ ਉਹ ਵਾਹਿਗੁਰੂ ਦੇ ਘਰ ਜਾ ਕੇ ਸੁਰੱਖਿਅਤ ਰਹਿੰਦੀ ਹੈ, ਤੇ ਜੇ ਸੰਸਾਰ ਦੇ ਵਿੱਚ ਹੈ ਨਾ, ਫਿਰ ਆਹ ਜਿਹੜਾ ਨਰਕ ਤੁਰਿਆ ਫਿਰਦਾ, ਜੀਵ ਜੰਤੂ, ਪਸ਼ੂ ਪੰਛੀ, ਪੇੜ ਪੌਦੇ, ਇਹ ਸਭ ਉਹੀ ਜੂਨੀਆਂ ਜਿਨ੍ਹਾਂ ਦੇ ਵਿੱਚ ਇਸ ਆਤਮਾ ਦਾ ਫਿਰ ਵਾਸਾ ਹੁੰਦਾ। ਤੁਸੀਂ ਕਿੱਥੇ ਕਰਨਾ? ਭਗਤੀ ਕਰੋਗੇ ਤੇ ਵਾਹਿਗੁਰੂ ਦਾ ਘਰ ਵੀ ਮਿਲ ਸਕਦਾ, ਨਹੀਂ ਤਾਂ ਫਿਰ ਵੀ ਮੌਕਾ ਤਾਂ ਇੱਕ ਮਿਲ ਹੀ ਸਕਦਾ ਕਿ ਬੰਦਗੀ ਅਧੂਰੀ ਰਹਿ ਗਈ, ਕਿ ਹੁਣ ਵਾਹਿਗੁਰੂ ਕਹਿੰਦਾ ਚੱਲ ਫਿਰ ਇੱਕ ਮੌਕਾ ਤੈਨੂੰ ਹੋਰ ਦੇ ਦਿੰਦਾ। ਪਰ ਜਿਹੜਾ ਮੌਕਾ ਅਸੀਂ ਗਵਾਈ ਜਾ ਰਹੇ ਹਾਂ ਦਿਨੋਂ ਦਿਨ, ਹਰ ਪਲ ਗਵਾਉਂਦੇ ਹਾਂ, ਕਿ ਅਰਦਾਸਾਂ ਕਰਕੇ ਜਿਹੜੀ ਮਨੁੱਖਾ ਦੇਹੀ ਲਈ ਹੈ, ਇਹ ਸੰਸਾਰ ਦੇ ਸੁੱਖਾਂ ਦੇ ਵਿੱਚ ਰੋੜ ਦਿੱਤਾ ਸਮਾਂ, ਖਾਣ ਪੀਣ ਹੱਸਣਾ ਖੇਡਣਾ, ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਖਸਮ ਖੁਆਰ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਉਸ ਵਾਹਿਗੁਰੂ ਨੂੰ ਤਾਂ ਭੁੱਲ ਗਿਆ ਨਾ ਜਿਹਦੇ ਵਾਸਤੇ ਆਏ। ਹੁਣ ਗੱਲ ਕਰ ਰਹੇ ਸੀ ਆਪਾਂ ਅਰਦਾਸ ਦੀ, ਕਿ ਉਹ ਤਾਂ ਭਾਈ ਸਮੇਂ ਦੇ ਨਾਲ ਜਿਸ ਤਰ੍ਹਾਂ ਦਾ ਮਾਹੌਲ ਹੁੰਦਾ ਉਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਹਿਣੀਆਂ ਪੈਂਦੀਆਂ। ਉਹ ਨਹੀਂ ਹੈ ਕਿ ਇਹ ਗੱਲਾਂ ਹਰ ਇੱਕ ਵਿੱਚ ਕਿ ਬੱਚੇ ਦੇ ਜਨਮ 'ਤੇ ਕਹੀ ਜਾਈਏ ਇਸ ਪ੍ਰਾਣੀ ਦੀ ਆਤਮਾ ਨੂੰ ਸੱਚਖੰਡ ਵਾਸਾ ਕਰੀ, ਉੱਥੇ ਤਾਂ ਕਹਿੰਦੇ ਗੁਰਮਤਿ ਦੇਵੀ। ਕਿ ਅਰਦਾਸ ਕੋਈ ਅੱਖਰਾਂ ਦੀ ਨਹੀਂ ਹੈ ਕਿ ਬਾਬਾ ਜੀ ਅਰਦਾਸ ਕਰਦੇ ਸੀ, ਇੱਕ ਪੌੜੀ ਛੱਡ ਗਏ, ਇੱਕ ਪੱਲਾ ਛੱਡ ਗਏ ਵਿੱਚੋਂ, ਕਿ ਪੰਜਾਂ ਗੁਰਦੁਆਰਿਆਂ ਦਾ ਨਾਂ ਨਹੀਂ ਲਿਆ, ਤਖਤਾਂ ਦਾ ਨਾਂ ਨਹੀਂ ਲਿਆ। ਕਿ ਕਈ ਵਾਰ ਅਰਦਾਸ ਕਰਦਿਆਂ ਕਰਦਿਆਂ ਕਿ ਸੁਰਤ ਨਹੀਂ ਟਿਕਾਣੇ ਰਹਿੰਦੀ, ਕਿ ਬੰਦਾ ਅਗਾਂਹ ਪਿਛਾਂਹ ਹੋ ਜਾਂਦਾ, ਭੁੱਲ ਜਾਂਦਾ। ਕੋਈ ਮਾਇਨੇ ਨਹੀਂ ਰੱਖਦਾ ਕਿ ਇਨਸਾਨ ਆ, ਭੁੱਲਣ ਅੰਦਰ ਸਭ ਕੋ, ਉਹ ਭੁੱਲ ਗੁਰੂ ਕਰਤਾਰ। ਨਾ ਤਾਂ ਅਰਦਾਸ ਕਰਨ ਵਾਲਾ ਗੁਰੂ ਨਾਨਕ ਹੈ ਤੇ ਨਾ ਹੀ ਉਹ ਅਕਾਲ ਪੁਰਖ ਹੈ। ਅਸੀਂ ਹਾਂ ਮਨੁੱਖਾ ਦੇਹੀ ਹਾਂ, ਪੰਜ ਭੂਤਕ, ਅਸੀਂ ਗਲਤੀਆਂ ਕਰਨ ਵਾਲੇ ਹਾਂ। ਗਲਤੀ ਕਰਕੇ ਹੀ ਸਿੱਖਿਆ ਗਿਆਨ ਦੇ ਵਿੱਚ ਵਾਧਾ ਹੁੰਦਾ। ਕਿ ਜੇ ਮਨੁੱਖ ਗਲਤੀ ਨਹੀਂ ਕਰਦਾ ਨਾ, ਇੱਕ ਮਹਾਂਪੁਰਖ ਸੀ, ਉਹਨਾਂ ਦੇ ਘਰ ਮਿਲਾਪ ਹੋਇਆ, ਕਦੇ ਕੰਮ ਸੀ, ਕਾਰਜ ਸੀ, ਬੈਠੇ ਸੀ ਉੱਥੇ। ਉਹ ਇਸ ਤਰ੍ਹਾਂ ਹੀ ਸੰਗਤਾਂ ਨੂੰ ਹੁਣ ਮਹਾਂਪੁਰਸ਼ਾਂ ਕੋਲ ਜਿੱਥੇ ਇੱਕ ਕਿ ਮਨ ਦੀ ਖੁਰਾਕ ਹੁੰਦੀ ਹੈ, ਮਨ ਦਾ ਇਲਾਜ ਕਰਨ ਦਾ ਗੁਰਮਤਿ ਦੇ ਦੁਆਰਾ, ਗੁਰਬਾਣੀ ਦੁਆਰਾ, ਉਸ ਤਰ੍ਹਾਂ ਉਹਨਾਂ ਕੋਲ ਕੁਛ, ਹਰ ਇੱਕ ਦੇ ਕੋਲ ਆਪਣਾ ਆਪਣਾ ਟੈਲੈਂਟ ਹੁੰਦਾ, ਗੁਣ ਹੁੰਦਾ, ਦਵਾਈਆਂ ਬੂਟੀਆਂ ਆਮ ਹੀ ਹੁੰਦੀ ਹੈ ਕਿ ਪੜ੍ਹਦਿਆਂ ਪੜ੍ਹਦਿਆਂ ਕੋਈ ਸੁਰਤ ਆ ਜਾਂਦੀ ਹੈ, ਪਤਾ ਲੱਗ ਜਾਂਦਾ। ਉਹ ਦਵਾਈ ਬੂਟੀਆਂ ਦੇ ਰਹੇ ਹੈ ਸੰਗਤਾਂ ਨੂੰ। ਮੈਂ ਕਿਹਾ ਚਲੋ ਭਾਈ ਆਪਾਂ ਵੀ ਨਾ ਵਹਿੰਦੀ ਗੰਗਾ ਦੇ ਵਿੱਚ ਇਸ਼ਨਾਨ ਕਰ ਹੀ ਲਈਏ। ਮੈਂ ਉੱਠ ਕੇ ਕੋਲ ਨੂੰ ਆਇਆ, ਮੈਂ ਬਾਬਾ ਜੀ ਕਿਰਪਾ ਮੇਰੇ 'ਤੇ ਵੀ ਕਰਿਓ। ਕਹਿੰਦੇ ਬਾਬਾ ਜੀ ਤੁਹਾਨੂੰ ਕੀ ਹੋ ਗਿਆ? ਮੈਂ ਕਿਹਾ ਜੀ ਮੈਂ ਕਈ ਵਾਰ ਨਾ ਕਥਾ ਕਰਦਿਆਂ ਕਰਦਿਆਂ ਨਾ ਮਨ 'ਚੋਂ ਗੱਲ ਵਿਸਰ ਜਾਂਦੀ ਹੈ, ਜਾਂ ਪੜ੍ਹਦੇ ਹਾਂ ਨਾ ਛੇਤੀ ਕਿਤੇ ਚੇਤੇ ਨਹੀਂ ਰਹਿੰਦੀ, ਕਿ ਭੁੱਲ ਜਾਂਦੇ ਹਾਂ ਜੋ ਕੁਛ ਬੋਲਦੇ ਹਾਂ ਕਈ ਵਾਰ। ਕਹਿੰਦੇ ਤੂੰ ਤਾਂ ਕਰਮਾਂ ਵਾਲਾ, ਭਾਗਾਂ ਵਾਲਾ, ਮੈਂ ਕਿਹਾ ਮੈਂ ਮੰਗੀ ਦਵਾਈ ਮਹਾਂਪੁਰਸ਼ੋ ਤੁਹਾਤੋਂ, ਤੁਸੀਂ ਮੈਨੂੰ ਕਰਮ ਵਾਲਾ ਭਾਗਿਓ। ਕਹਿੰਦੇ ਮੈਂ ਤਾਂ ਇਹ ਭੁੱਲ ਜਾਂਦਾ ਵਾਂ, ਮੈਨੂੰ ਔਗਣ ਨਜ਼ਰ ਆਉਂਦਾ ਕਿ ਗਲਤੀ ਹੈ ਮੇਰੀ। ਕਹਿੰਦੇ ਨਹੀਂ ਉਹ ਭਲਿਆ, ਤੂੰ ਸਿੱਖ ਆ, ਕਿ ਜਿੰਨਾ ਚਿਰ ਭੁੱਲਦੇ ਆ ਓਨਾ ਚਿਰ ਅਸੀਂ ਸਿੱਖ ਹਾਂ। ਜਿੱਦਣ ਕਹਿੰਦਾ ਮੈਂ ਭੁੱਲ ਹੀ ਨਹੀਂ ਕਰਦਾ, ਗਲਤੀ ਨਹੀਂ ਕਰਦਾ, ਇਹਦਾ ਮਤਲਬ ਤੂੰ ਗੁਰੂ ਪਦਵੀ ਤੇ ਆ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਿੱਖਾ ਗੁਰੂ ਨਾ ਕਦੇ ਬਣੀ, ਭੁੱਲ ਚ ਰਹੀਂ, ਭੁੱਲਦਾ ਰਹੇ ਕੋਈ ਗੱਲ ਨਹੀਂ, ਸਿੱਖ ਬਣੇ ਰਹੇਗਾ। ਹੰਕਾਰ ਤੋਂ ਬਚ ਜਾਂਦਾ ਕਿ ਜਦੋਂ।